ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਧਨਾਸਰੀ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਹਨ, ਹਮ ਅੰਧਲੇ ਅੰਧ ਬਿਖੇ ਬਿਖ ਰਾਤੇ ਕਿਉ ਚਾਲਹੁ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਤਿਗੁਰੂ ਉਚਾਰਨ ਕਰਦੇ ਨੇ ਕਿ ਅਸੀਂ ਸਤਿਗੁਰੂ ਅੰਨ੍ਹੇ ਹਾਂ ਤੇ ਅੰਨ੍ਹੇ ਹੋਏ ਅਸੀਂ ਜ਼ਹਿਰ ਇਕੱਠਾ ਕਰੀ ਜਾਂਦੇ ਹਾਂ। ਸਾਨੂੰ ਨਹੀਂ ਪਤਾ ਤੇਰੇ ਵਾਲੇ ਮਾਰਗ ਤੇ ਕਿਵੇਂ ਚੱਲਣਾ ਹੈ, ਸਾਨੂੰ ਨਹੀਂ ਪਤਾ ਤੇਰੇ ਵਾਲੇ ਰਸਤੇ ਤੇ ਕਿਵੇਂ ਚੱਲਣਾ ਹੈ। ਸੋ ਸਤਿਗੁਰੂ ਦਇਆ ਕਰੇ ਸੁਖ ਦਾਤਾ, ਐ ਸਤਿਗੁਰੂ ਸਾਡੇ ਤੇ ਦਇਆ ਕਰ, ਸੁੱਖਾਂ ਦੇ ਦਾਤੇ, ਸੁੱਖਾਂ ਦੇ ਖਜ਼ਾਨੇ, ਹਮ ਲਾਵੈ ਆਪਨ ਪਾਲੀ। ਪਿਆਰਿਓ, ਪਾਲੀ ਦਾ ਪੁਰਾਣਾ ਅਰਥ ਸਭ ਜਾਣਦੇ ਹਾਂ। ਕਿਸੇ ਦੇ ਨਾਲ ਸੀਰ ਕਰ ਲੈਣਾ, ਕਿਸੇ ਦੇ ਨਾਲ ਕੰਮ ਕਰਨਾ, ਉਸ ਨੂੰ ਕਹਿੰਦੇ ਸੀ ਇਹ ਪਾਲੀ ਲੱਗਾ ਹੈ। ਤੇ ਗੁਰੂ ਸਾਹਿਬ ਅਕਾਲ ਪੁਰਖ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਕੇ ਇਹੀ ਮੰਗ ਕਰਦੇ ਨੇ, ਐ ਸੁੱਖਾਂ ਦੇ ਖਜ਼ਾਨਿਆਂ, ਸਾਨੂੰ ਵੀ ਆਪਣਾ ਪਾਲੀ ਲਾ ਲੈ, ਸਾਨੂੰ ਵੀ ਆਪਣੇ ਨਾਲ ਜੋੜ ਲੈ। ਪਿਆਰਿਓ, ਜਿਹੜਾ ਘਰ ਦੇ ਵਿੱਚ ਆਪਾਂ ਕੰਮਕਾਰ ਵਾਸਤੇ ਬੰਦਾ ਰੱਖਦੇ ਹਾਂ, ਸ਼ੁਰੂ ਸ਼ੁਰੂ ਵਿੱਚ ਆਵੇਗਾ, ਉਹਦਾ ਸੁਭਾਅ ਵੱਖਰਾ ਹੋਵੇਗਾ। ਜਿਵੇਂ ਜਿਵੇਂ ਸਾਡੇ ਵਿੱਚ ਵਿਚਰੇਗਾ, ਜਿਵੇਂ ਜਿਵੇਂ ਸਾਡੇ ਨਾਲ ਜੁੜੇਗਾ, ਜੈਸਾ ਸਾਡਾ ਖਾਣ ਪਾਣ ਹੋਵੇਗਾ, ਜੈਸਾ ਸਾਡਾ ਬੋਲ ਚਾਲ ਹੋਵੇਗਾ, ਪਿਆਰਿਓ, ਉਹ ਇੱਕ ਸਾਲ ਸਾਡੇ ਨਾਲ ਰਹਿਣ ਕਰਕੇ ਸਾਰਾ ਸਿੱਖ ਜਾਵੇਗਾ। ਉਹਦੇ ਤੇ ਐਸਾ ਹੀ ਪ੍ਰਭਾਵ ਪਵੇਗਾ ਜੈਸਾ ਸਾਡਾ ਪਰਿਵਾਰ ਦੇ ਵਿੱਚ ਹੋਵੇਗਾ, ਕਿਉਂਕਿ ਉਹ ਵੀ ਇੱਕ ਪਰਿਵਾਰਕ ਮੈਂਬਰ ਹੀ ਗਿਣਿਆ ਜਾਂਦਾ ਹੈ। ਛੋਟੀ ਜਿਹੀ ਮੈਂ ਆਪ ਜੀ ਦੇ ਨਾਲ ਵਾਰਤਾ ਸਾਂਝੀ ਕਰਾਂ। ਸਾਡੇ ਪਿਛਲੇ ਨਗਰ ਦੇ ਵਿੱਚ ਅਸੀਂ ਵੀ ਇੱਕ ਗੁਰਮੁਖ ਪਿਆਰਾ ਰੱਖਿਆ ਸੀ ਤੇ ਪਿਆਰਿਓ, ਪਿੱਛੇ ਆਪਾਂ ਇੱਕ ਸ਼ਹੀਦਾਂ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਸੀ, ਜਿੱਥੋਂ ਖੰਡੇ ਤੇ ਬਾਟੇ ਬਣ ਕੇ ਗਏ ਸੀ। ਉਹ ਨਗਰ ਹੈ ਪਿਆਰਿਓ ਮਾੜੀ ਮੇਘਾ। ਦਾਸ ਦਾ ਪੁਰਾਣਾ ਨਗਰ ਵੀ ਮਾੜੀ ਮੇਘਾ ਹੈ, ਇਤਿਹਾਸਕ ਨਗਰ ਹੈ, ਬੜਾ ਵੱਡਾ ਨਗਰ ਹੈ। ਉਸ ਨਗਰ ਦੇ ਵਿੱਚ ਗੁਰਦੁਆਰਾ ਸੀ ਬਾਬਾ ਸੁੱਖੂ ਬਾਡੀ ਜੀ ਦਾ।
ਜਿਹੜਾ ਲੋਹੇ ਦਾ ਕੰਮ ਕਰਦਾ ਸੀ, ਉਹ ਹਥਿਆਰ ਤਿਆਰ ਕਰਦਾ ਸੀ, ਬਾਟੇ ਤਿਆਰ ਕੀਤੇ, ਖੰਡੇ ਤਿਆਰ ਕੀਤੇ ਪੰਜ। ਤੇ ਪਿਆਰਿਓ, ਅਨੰਦਪੁਰ ਸਾਹਿਬ ਜਾ ਕੇ ਗੁਰੂ ਦੇ ਭੇਟਾ ਕੀਤੇ। ਉਸ ਖੰਡੇ ਬਾਟੇ ਦੇ ਨਾਲ ਆਪ ਸਭ ਸੰਗਤਾਂ ਨੂੰ ਅੰਮ੍ਰਿਤ ਪਾਨ ਕਰਾਇਆ 1699 ਵਿੱਚ। ਹੁਣ 27 ਜੇਠ ਨੂੰ ਬੜਾ ਭਾਰੀ ਮੇਲਾ ਲੱਗਦਾ ਉੱਥੇ। ਤੇ ਜਿਹੜਾ ਵੀ ਪਾਲੀ ਅਸੀਂ ਪਿਆਰਿਓ ਰੱਖਦੇ ਸੀ, ਉਹ ਮੇਲੇ ਵਾਲੇ ਦਿਨ ਹੀ ਆਉਣਾ ਤੇ ਮੇਲੇ ਵਾਲੇ ਦਿਨ ਜਾਣਾ। ਜਿਹੜੀ ਮੈਂ ਵਿਚਾਰ ਆਪ ਜੀ ਨਾਲ ਸਾਂਝੀ ਕਰਦਾ, ਜੈਸਾ ਸਾਡਾ ਵਰਤਾਰਾ ਹੋਵੇ ਐਸਾ ਹੀ ਸਾਡੇ ਘਰ ਦੇ ਵਿੱਚ ਚਾਹੇ ਪਸ਼ੂ ਹੈ, ਚਾਹੇ ਪੰਛੀ ਹੈ, ਚਾਹੇ ਜੀਵ ਨੇ, ਉਹਨਾਂ ਦਾ ਵਰਤਾਰਾ ਹੋ ਜਾਂਦਾ। ਹੁਣ ਸਾਡੇ ਘਰ ਦੇ ਵਿੱਚ ਪਿਆਰਿਓ ਇੱਕ ਬਲਦਾਂ ਦੀ ਜੋਗ ਸੀ, ਉਸ ਜ਼ਮਾਨੇ 'ਚ 3200 ਰੁਪਏ ਦੀ ਆਈ। ਦਾਸ ਛੋਟਾ ਜਿਹਾ ਹੁੰਦਾ ਸੀ, ਪਾਣੀ ਢਾਉਣਾ ਨਲਕਾ ਗੇੜ ਕੇ, ਤੇ ਬੱਗਾ ਬਲਦ ਜਿਹੜਾ ਸੀ ਉਹ ਦਾਸ ਨੇ ਮੱਲਿਆ ਸੀ। ਪਾਣੀ ਮੈਂ ਗੇੜਨਾ, ਬੱਠਲ ਭਰਨਾ, ਵੱਡੇ ਭਰਾ ਨੇ ਪਾਣੀ ਲਿਆ ਕੇ ਖੋਲ੍ਹ ਕੇ ਪਿਆਉਣਾ। ਚੀਨਾ ਬਲਦ ਉਹਨੇ ਮੱਲਿਆ ਹੋਇਆ ਸੀ। ਹੁਣ ਜਦੋਂ ਬੱਗੇ ਬਲਦ ਨੇ ਪਿਆਰਿਓ ਆ ਜਾਣਾ, ਪਾਣੀ ਗੇੜ ਕੇ ਬੱਠਲ ਭਰਿਆ ਤੇ ਕਹਿ ਦੇਣਾ, "ਬੱਗਿਆ, ਨਹੀਂ ਪੀਣਾ।" ਤੇ ਪਿਆਰਿਓ, ਅਤਕਥਨੀ ਨਹੀਂ, ਸੱਚਾਈ ਹੈ, ਸੱਚ ਹੈ। ਬੱਗੇ ਨੇ ਮੂੰਹ ਨਹੀਂ ਲਾਉਣਾ, ਕਿਉਂਕਿ ਮੇਰੇ ਨਾਲ ਉਹਦਾ ਨਿਹੁ ਸੀ, ਪਿਆਰ ਸੀ। ਬੱਗੇ ਬਲਦ ਨੇ ਪਾਣੀ ਨਹੀਂ ਪੀਣਾ, ਵੱਡੇ ਭਰਾਤਾ ਨੇ ਬੜਾ ਜ਼ੋਰ ਲਾਉਣਾ, "ਭਾਊ ਬਜ਼ੁਰਗੋ, ਇਹ ਪਾਣੀ ਨਹੀਂ ਪੀਣ ਦਿੰਦਾ ਬਲਦ ਨੂੰ।" ਮੈਂ ਕਿਹਾ, "ਬਜ਼ੁਰਗੋ, ਆਣ ਕੇ ਵੇਖੋ, ਬੱਠਲ ਭਰਿਆ ਹੋਇਆ, ਜੇ ਖਾਲੀ ਹੋਵੇ ਤੇ ਮੈਂ ਗੇੜਾਂ। ਹੁਣ ਬਲਦ ਪਾਣੀ ਪੀਵੇਗਾ ਤਾਂ ਪਿਆਵਾਂਗੇ ਨਾ।" ਤੇ ਗੁਰਮੁਖ ਪਿਆਰਿਓ, ਜਦੋਂ ਖਪਾ ਖਪੂ ਲੈਣਾ ਵੱਡੇ ਨੂੰ, ਤੇ ਫਿਰ ਕਹਿ ਦੇਣਾ, "ਬੱਗਿਆ, ਹੁਣ ਪੀ ਲੈ ਪਾਣੀ।" ਬੱਗੇ ਬਲਦ ਨੇ ਪਾਣੀ ਫਿਰ ਪੀਣਾ। ਇਸੇ ਤਰ੍ਹਾਂ ਹੀ ਪਿਆਰਿਓ ਇੱਕ ਊਠ ਰੱਖਿਆ ਹੋਇਆ ਸੀ, ਔਰ ਜਿਹੜੀ ਵਾਰਤਾ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ, ਨੇਹ ਦੀ, ਪਿਆਰ ਦੀ, ਘਰ ਦੇ ਵਿੱਚ ਐਸਾ ਹੀ ਰੁੱਖ ਰੁਹਾਨ ਬਣ ਜਾਂਦਾ ਹੈ, ਜੈਸਾ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਂਝ ਪਰਿਵਾਰ ਦੀ ਹੁੰਦੀ ਹੈ, ਬਣਦਾ ਹੈ। 27 ਜੇਠ ਨੂੰ ਬੰਦਾ ਰੱਖਦੇ ਸੀ, ਪਾਲੀ ਰੱਖਦੇ ਸੀ ਤੇ 27 ਜੇਠ ਨੂੰ ਹੀ ਛੁੱਟੀ ਕਰਦਾ ਸੀ। ਹੁਣ ਪਿਆਰਿਓ, ਪੱਠੇ ਪੁੱਠੇ ਲਿਆ ਕੇ, ਚੰਨਾ ਨਾਮ ਦਾ ਸਿੱਖ ਸਿੰਘ ਸੀਗਾ, ਉਹਨੇ ਪੱਠੇ ਪੁੱਠੇ ਲਿਆ ਕੇ ਕੁਤਰ ਕੇ ਦੁਪਹਿਰੇ 3 ਕੁ ਵਜੇ ਛੁੱਟੀ ਕਰਨੀ ਸੀ ਘੋਲ ਕਬੱਡੀ ਵੇਖਣ ਵਾਸਤੇ, ਮੇਲਾ ਵੇਖਣ ਵਾਸਤੇ। ਜਦੋਂ ਸਾਰੇ ਡੰਗਰਾਂ ਨੂੰ 3 ਕੁ ਵਜੇ ਪੱਠੇ ਪਾ ਤੇ ਪਿਆਰੇ, ਜਦੋਂ ਊਠ ਨੂੰ ਲੱਗਾ ਪਾਉਣ, ਤੇ ਊਠ ਨੂੰ ਜਦੋਂ ਪੱਠੇ ਪਾਏ, ਜਿਹੜਾ ਪਹਿਲਾ ਸੰਬੰਧ ਸੀ, ਜਿਸ ਤਰ੍ਹਾਂ ਪਹਿਲਾਂ ਰੋਜ਼ਾਨਾ ਪਾਉਂਦਾ ਸੀ, ਉਸ ਤਰੀਕੇ ਦੇ ਨਾਲ ਪੱਠੇ ਨਹੀਂ ਸੀ ਪਾ ਰਿਹਾ, ਕਾਹਲੀ ਕਰ ਰਿਹਾ ਸੀ, ਛੇਤੀ ਕਰ ਰਿਹਾ ਸੀ, ਅੱਜ ਮੈਂ ਘਰ ਨੂੰ ਚਲੇ ਜਾਣਾ ਹੈ ਤੇ ਅੱਜ ਤੋਂ ਬਾਅਦ ਮੈਂ ਨਹੀਂ ਆਉਣਾ। ਊਠ ਪਿਆਰਿਓ ਬੜਾ ਜਾਨਵਰ ਸਿਆਣਾ ਹੈ। ਹੁਣ ਜਦੋਂ ਉਹਨੇ ਦੇਖਿਆ ਕਿ ਓੜਕ ਸੋਏ ਕੰਮ ਕਰ ਰਿਹਾ ਹੈ, ਤੇ ਉਹਨੇ ਪਿਆਰਿਓ ਗੁੱਟ ਨੂੰ ਪੋਲਾ ਜਿਹਾ ਜੱਫਾ ਪਾ ਲਿਆ ਆਪਣੇ ਮੂੰਹ ਦੇ ਨਾਲ, ਉਹਦਾ ਇੱਥੋਂ ਡੌਲੇ ਤੋਂ ਮੂੰਹ 'ਚ ਭਰ ਲਿਆ। ਤੇ ਅਸੀਂ ਵੇਖ ਕੇ ਸਾਰੇ ਹੈਰਾਨ ਵੀ ਇਹਨੂੰ ਵੀ ਪਤਾ ਲੱਗ ਗਿਆ ਹੈ ਕਿ ਅੱਜ ਇਹਨੇ ਕੰਮ ਛੱਡ ਕੇ ਚਲੇ ਜਾਣਾ। ਕਹਿਣ ਦਾ ਭਾਵ ਕਿ ਜੈਸਾ ਪ੍ਰਭਾਵ ਸਾਡੇ ਪਰਿਵਾਰਾਂ ਦੇ ਵਿੱਚ ਹੋਊ, ਬੱਚਿਆਂ ਤੇ ਵੀ ਵੈਸਾ ਹੀ ਪਵੇਗਾ। ਜੇ ਅਸੀਂ ਗੁਰਬਾਣੀ ਦੇ ਨਾਲ ਜੁੜ ਜਾਵਾਂਗੇ ਤੇ ਬੱਚਿਆਂ ਤੇ ਪ੍ਰਭਾਵ ਗੁਰਬਾਣੀ ਦਾ ਪਵੇਗਾ। ਜੇ ਪਿਆਰਿਓ ਅਸੀਂ ਮੋਬਾਈਲਾਂ ਨਾਲ ਜੁੜ ਗਏ, ਬੱਚੇ ਮੋਬਾਈਲਾਂ ਨਾਲ ਜੁੜ ਜਾਣਗੇ। ਜੈਸਾ ਵੇਸ ਤੈਸਾ ਭੇਸ ਬਣ ਜਾਂਦਾ ਹੈ। ਸੋ ਅੱਗੇ ਸਤਿਗੁਰੂ ਜੀ ਕੀ ਕਹਿੰਦੇ, ਆਪਾਂ ਉਧਰ ਚੱਲੀਏ। ਇਹ ਤਾਂ ਇੱਕ ਉਦਾਹਰਨ ਸੀ ਕਿ ਪੰਛੀ ਹੋਵੇ, ਪਸ਼ੂ ਹੋਵੇ, ਜੀਵ ਹੋਵੇ, ਮਨੁੱਖ ਹੋਵੇ, ਹਰ ਇੱਕ ਦੇ ਸਤਿਗੁਰੂ ਨੇ ਪਾਇਆ ਪਾਈ ਹੈ ਸਮਝਣ ਦੀ, ਸੋਚਣ ਦੀ। ਸੋ ਅੱਗੇ ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਐ ਗੁਰਸਿੱਖ, ਐ ਮਿੱਤਰ ਪਿਆਰਿਆ, ਆਪਣੀ ਚਾਲ ਨਾ ਚੱਲ, ਗੁਰੂ ਦੀ ਚਾਲੀ ਚੱਲ, ਜੋ ਗੁਰੂ ਕਹਿੰਦਾ ਹੈ। ਜੋ ਗੁਰ ਕਹੇ ਸੋਈ ਭਲ ਮਾਨੋ। ਤੇ ਜੇ ਪਿਆਰਿਓ ਜ਼ਿੰਦਗੀ ਦਾ ਨਜ਼ਾਰਾ ਲੈਣਾ ਹੈ, ਜੇ ਜ਼ਿੰਦਗੀ ਦੇ ਨਾਲ ਜੁੜਨਾ ਹੈ, ਜੇ ਚੰਗੇ ਕੰਮ ਭਾਲਦੇ ਹੋ, ਜੇ ਆਪਣਾ ਆਉਣਾ ਸਫਲਾ ਕਰਨਾ ਚਾਹੁੰਦੇ ਹੋ, ਤੇ ਗੁਰੂ ਜੀ ਕਹਿੰਦੇ ਨੇ ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਰਹਾਉ। ਜੋ ਇੱਥੇ ਗੁਰੂ ਕਹਿ ਰਿਹਾ ਉਸ ਨੂੰ ਭਲਾ ਕਰਕੇ ਮੰਨੋ। ਔਰ ਹਰੀ ਪਰਮਾਤਮਾ ਦੇ ਜਿਹੜੇ ਬਚਨ ਨੇ ਕਥਾ ਦੇ ਰੂਪ ਦੇ ਵਿੱਚ ਪਿਆਰਿਓ, ਇਹ ਨਿਰਾਲੇ ਨੇ, ਇਹ ਸਾਨੂੰ ਜੁੜਨ ਵਾਸਤੇ ਪ੍ਰੇਰਿਤ ਕਰਦੇ ਨੇ। ਇਹਨਾਂ ਸ਼ਬਦਾਂ ਦੇ ਨਾਲ, ਇਹਨਾਂ ਉਦਾਹਰਨਾਂ ਦੇ ਨਾਲ, ਇਹਨਾਂ ਕਹਾਣੀਆਂ ਦੇ ਨਾਲ ਅਸੀਂ ਗੁਰੂ ਨਾਲ ਜੁੜਨਾ ਹੈ। ਅਸੀਂ ਆਪਣੇ ਜੀਵਨ ਜਾਚ ਨੂੰ ਸਮਝਣਾ ਹੈ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵਹੁ ਬੇਗ ਬਗਾਲੀ। ਐ ਹਰੀ ਪਰਮਾਤਮਾ ਦੀ ਸੰਤ ਜਨੋ, ਸੰਗਤ ਨੂੰ ਕਿੱਡਾ ਵੱਡਾ ਰੁਤਬਾ ਪਿਆਰਿਓ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਕਹਿੰਦਾ ਮੈਂ 19 ਹਿੱਸੇ ਜੇ, ਸੰਗਤ 21 ਹਿੱਸੇ ਆ, ਮੇਰੀ ਬਾਧੀ ਭਗਤ ਛਡਾਵੇ, ਬਾਧੇ ਭਗਤ ਨਾ ਛੂਟੇ ਮੋਹੇ। ਗੁਰੂ ਸਾਹਿਬ ਦੇ ਬਚਨ ਨੇ, ਮੈਂ ਬੰਨ੍ਹ ਦੇਵਾਂ, ਸੰਗਤ ਅਰਦਾਸ ਬੇਨਤੀ ਕਰ ਦੇਵੇ, ਮੈਨੂੰ ਛੱਡਣਾ ਪਊਗਾ।
ਤੇ ਜੇ ਬੰਨ੍ਹਦੇ ਭਗਤ, ਜੇ ਹੋਵੇ ਸਾਧ ਸੰਗਤ, ਹੋਵੇ ਗੁਰੂ ਦੇ ਨਾਲ ਜੁੜੀ, ਤੇ ਪਿਆਰਿਓ ਉਹ ਬੰਨ੍ਹ ਦੇਵੇ। ਤੇ ਸਤਿਗੁਰੂ ਕਹਿੰਦਾ ਮੇਰੇ ਕੋਲ ਕੋਈ ਪਾਵਰ ਨਹੀਂ। ਸੋ ਕਹਿਣ ਦਾ ਭਾਵ, ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਪਿਆਰਿਓ, ਹਰੀ ਪਰਮਾਤਮਾ ਦਾ ਜਿਹੜਾ ਜਾਪ ਹੈ, ਜਿਹੜਾ ਸਿਮਰਨ ਹੈ, ਜਿਹੜੀਆਂ ਕਥਾ ਕਹਾਣੀਆਂ ਨੇ, ਇਹਨਾਂ ਨੂੰ ਜਪਣਾ, ਇਹਨਾਂ ਨੂੰ ਸੁਣਨਾ, ਸਾਧ ਸੰਗਤ ਦੇ ਵਿੱਚ ਬੈਠ ਕੇ ਪਿਆਰਿਓ ਉਹਦਾ ਮਹੱਤਵ ਬਹੁਤ ਜ਼ਿਆਦਾ ਜੇ। ਸਤਿਗੁਰੂ ਦੀ ਕਿਰਪਾ, ਸਾਧ ਸੰਗਤ ਵਿੱਚ ਬੈਠ ਕੇ ਸਭ ਤੋਂ ਵਡਿਆਈ ਸੁਣਨ ਨੂੰ ਬਖਸ਼ੀ ਹੈ ਪਿਆਰਿਓ। ਔਖਾ ਵੀ ਸੁਣਨਾ ਜੇ, ਬੋਲੀ ਜਾਣਾ, ਆਖੀ ਜਾਣਾ ਬੜਾ ਸੌਖਾ ਹੈ, ਪਰ ਜਿਹੜਾ ਸੁਣਨਾ ਹੈ ਪਿਆਰਿਓ ਔਖਾ ਹੈ। ਸੁਣਨ ਵੇਲੇ ਸਾਡੇ ਮਨ ਇਕਾਗਰ ਹੋਣੇ ਚਾਹੀਦੇ ਆ। ਸੁਣਨ ਵੇਲੇ ਅਸੀਂ ਗੁਰੂ ਨਾਲ ਜੁੜੇ ਹੋਣਾ ਚਾਹੀਦਾ ਹੈ। ਪਿਆਰੇ, ਜੇ ਸੁਣਨ ਵੇਲੇ ਸੁਰਤੀ ਸਾਡੀ ਇੱਥੇ ਨਾ ਹੋਈ, ਸਾਡੇ ਕੰਮ ਘਰ ਦੇ ਕੰਮਾਂ ਵਿੱਚ ਹੋਈ, ਤੇ ਸਤਿਗੁਰੂ ਪਤਾ ਕੀ ਬਚਨ ਕਰਦੇ ਫਿਰ? ਕਹਿੰਦੇ, ਸੀਸ ਨਿਵਾਏ ਕਿਆ ਥੇ ਜਾਂ ਹਿਰਦੇ ਕੁਸੱਧੇ ਜਾਏ। ਜੇ ਧਿਆਨ ਸਾਡਾ ਇੱਥੇ ਨਹੀਂ ਤੇ ਪਿਆਰਿਓ ਫਿਰ ਸੁਣਨ ਦਾ ਵੀ, ਕਹਿੰਦੇ ਨੇ ਪੰਜਾਬੀ ਦੀ ਕਹਾਵਤ ਹੈ ਕਿ ਗਾਉਣ ਵਾਲਾ ਗਾਉਂਦਾ ਹੋਵੇ, ਤਬਲੇ ਵਾਲਾ ਨਹਾਉਂਦਾ ਹੋਵੇ, ਕੋਈ ਰੌਲਾ ਪਾਉਂਦਾ ਹੋਵੇ ਤਾਂ ਵੀ ਨੁਕਸਾਨ ਹੈ। ਪਿਆਰੋ, ਫਿਰ ਵੀ ਹੱਲਾ ਜਿਹੜਾ ਗੁਰੂ ਦਾ ਉਹ ਨਹੀਂ ਵੱਜਦਾ, ਗੁਰੂ ਨਾਲ ਫਿਰ ਵੀ ਨਹੀਂ ਜੁੜਿਆ ਜਾਂਦਾ। ਗੁਰੂ ਦੇ ਨਾਲ ਜੁੜਨ ਵਾਸਤੇ ਸਾਨੂੰ ਆਹ ਜਿਹੜੇ 15-20 ਮਿੰਟ ਆ ਨਾ, ਇਹ ਇਕਾਗਰ ਚਿੱਤ ਹੋ ਕੇ ਗੱਲਾਂ ਪੱਲੇ ਬੰਨ੍ਹਣੀਆਂ ਚਾਹੀਦੀਆਂ ਹੈ। ਇਹ ਸਤਿਗੁਰਾਂ ਦੇ 500 ਸਾਲਾਂ ਦਾ ਇਹ ਨਿਚੋੜ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਇਹ ਉਹਨਾਂ ਦੇ ਆਪਣੇ ਵੀ ਬੋਲ ਨਹੀਂ ਜੇ, ਇਹ ਅਕਾਲ ਪੁਰਖ ਪਰਮਾਤਮਾ ਦੇ ਬੋਲ ਜੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਆਓ ਪਿਆਰਿਓ ਅੱਗੇ ਚੱਲੀਏ, ਸਤਿਗੁਰੂ ਅੱਗੇ ਕੀ ਕਹਿੰਦੇ ਨੇ? ਕਹਿੰਦੇ ਆ, ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਗਾਲੀ। ਐ ਹਰੀ ਪਰਮਾਤਮਾ ਦੇ ਸੰਤ ਜਨੋ, ਐ ਸਿੱਖੋ, ਐ ਗੁਰਮੁਖ ਪਿਆਰਿਓ ਭਾਈਓ, ਸਤਿਗੁਰੂ ਨੂੰ ਉਤਸ਼ਾਹ ਦੇ ਨਾਲ, ਸਤਿਗੁਰੂ ਨੂੰ ਅੰਦਰੋਂ ਖੁਸ਼ ਹੋ ਕੇ ਧਿਆਵੋ। ਸਤਿਗੁਰ ਸੇਵ ਖਰਚ ਹਰ ਬੱਧ ਹੋ, ਮਤ ਜਾਣੋ ਆਜ ਕੇ ਕਾਲੀ। ਭੁਲੇਖੇ 'ਚ ਨਾ ਰਹਿ ਜਿਓ, ਕਿਹੜੇ ਵੇਲੇ ਇੱਥੋਂ ਚਲੇ ਜਾਣਾ ਹੈ। ਆਜ ਕਾ ਕੱਲ ਕੰਮ ਕੱਲ ਤੇ ਕੰਮ ਕੱਲ ਕਾ ਕੰਮ ਪਰਸੋਂ, ਇਤਨੀ ਵੀ ਕਿਆ ਜਲਦੀ ਹੈ, ਅਭੀ ਪਰੇ ਹੈ ਬਰਸੋਂ। ਪਿਆਰਿਓ, ਸਾਡੇ ਵਰਗੇ ਕਈ ਇਹੋ ਜਿਹੇ ਵੀ ਹੁੰਦੇ, ਕਹਿੰਦੇ ਕੋਈ ਨਹੀਂ ਅੱਜ ਨਹੀਂ ਪਰਸੋਂ ਕਰ ਲਾਂਗੇ, ਪਰ ਨਹੀਂ, ਸਤਿਗੁਰੂ ਕਹਿੰਦਾ ਵੇਸਲਾ ਨਾ ਹੋ, ਸਤਿਗੁਰੂ ਦੇ ਨਾਮ ਸਿਮਰਨ ਦਾ ਖਰਚਾ ਬੰਨ੍ਹਣਾ ਸ਼ੁਰੂ ਕਰ ਦੇ। ਇਹ ਗੱਲ ਕਦੇ ਨਾ ਸੋਚ ਕੇ ਨਹੀਂ ਕੱਲ੍ਹ ਨੂੰ ਕਰ ਲਵਾਂਗੇ, ਆਜ ਕਰੋ ਕਿ ਕੱਲ੍ਹ ਹੀ, ਨਹੀਂ ਜੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਤੇ ਜਿਨ੍ਹਾਂ ਨੇ ਆਪਣੇ ਅੰਤਰਾਤਮੇ ਦੀ ਆਵਾਜ਼ ਦੇ ਨਾਲ ਪਰਮੇਸ਼ਰ ਨਾਲ ਪਿਆਰ ਪਾ ਲਿਆ ਪਿਆਰਿਓ, ਉਹਨਾਂ ਤੇ ਫਿਰ ਪਰਮੇਸ਼ਰ ਖੁਸ਼ ਹੋ ਗਿਆ, ਖੁਸ਼ ਹੋ ਕੇ ਮਿਲਿਆ, ਤਰੁੱਠ ਗਿਆ, ਸਾਰਾ ਕੁਝ ਬਖਸ਼ਿਸ਼ ਕਰ ਦਿੱਤਾ। ਹਰ ਹਰ ਜਪਨ ਜਪ ਲੋਚ ਲਚਾਨੀ, ਹਰ ਕਿਰਪਾ ਕਰ ਬਨਵਾਲੀ। ਤੇ ਜਦੋਂ ਪਿਆਰਿਓ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਦੀ ਇਹ ਡੋਰੀ ਸਾਡੇ ਬੱਝ ਗਈ ਨਾ, ਜਦੋਂ ਪਰਮੇਸ਼ਰ ਨਾਲ ਜੁੜਨਾ ਸਿੱਖ ਗਏ, ਅੰਦਰੋਂ ਲੋਚ ਪੈਦਾ ਹੋਈ, ਲੋਚਾ ਪੈਦਾ। ਕੋਈ ਕੰਮ ਅਸੀਂ ਕਰਨਾ ਹੋਵੇ ਪਿਆਰਿਓ, ਤੇ ਸਾਡੇ ਮਨ 'ਚ ਉਤਸ਼ਾਹ ਹੁੰਦਾ, ਅੱਜ ਅਸੀਂ ਇਹ ਕੰਮ ਕਰਨਾ ਹੈ। ਇਸੇ ਤਰੀਕੇ ਦੇ ਨਾਲ ਪਰਮੇਸ਼ਰ ਨਾਲ ਜੁੜਨਾ ਹੈ। ਸਾਡੇ ਮਨ 'ਚ ਭਾਵਨਾ ਹੋਣੀ ਚਾਹੀਦੀ ਏ, ਸਾਡੇ ਮਨ 'ਚ ਲੋਚਾ ਹੋਣੀ ਚਾਹੀਦੀ ਆ ਸਤਿਗੁਰੂ ਦੀ ਮਿਲਣ ਦੀ। ਤੇ ਹਰ ਕਿਰਪਾ ਕਰ ਬਨਵਾਲੀ, ਇਹ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵਾਲੇ ਸਤਿਗੁਰੂ, ਸਾਡੇ ਮਨ ਦੇ ਵਿੱਚ ਵੀ ਲੋਚਾ ਹੈ, ਸਾਡੇ ਤੇ ਕਿਰਪਾ ਕਰ, ਅਸੀਂ ਤੇਰੇ ਨਾਲ ਜੁੜੀਏ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਤੇ ਪਿਆਰਿਓ, ਅਖੀਰਲੇ ਬੰਦ ਦੇ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਸਾਨੂੰ ਸਾਧ ਸੰਗਤ ਦੇ ਨਾਲ ਜੋੜ ਦਿਓ। ਕਿੱਡੀ ਵੱਡੀ ਗੱਲ, ਜਿਹੜੇ ਬਚਨ ਆਪਾਂ ਪਹਿਲਾਂ ਕਰਕੇ ਗਏ ਹਾਂ ਕਿ ਸਤਿਗੁਰੂ ਕਹਿ ਰਿਹਾ ਕਿ ਸੰਗਤ ਦਾ ਅਹੁਦਾ ਉੱਚਾ ਹੈ। ਤੇ ਅਖੀਰ ਤੇ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਰੀ ਪਰਮਾਤਮਾ ਦੀ ਕਿਰਪਾ ਵਾਲੀ ਸੰਗਤ ਮਿਲਾ ਦਿਓ, ਹਮ ਸਾਧ ਜਨਾ ਪਗ ਰਾਲੀ। ਤੇ ਪਿਆਰਿਓ, ਅਸੀਂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਐਸੀ ਸੰਗਤ ਦੇ ਚਰਨਾਂ ਦੀ ਧੂੜ ਬਣ ਜਾਈਏ। ਇਹ ਆਪਣੇ ਵਿਚਾਰ ਨਹੀਂ ਪਿਆਰਿਓ, ਗੁਰੂ ਰਾਮਦਾਸ ਜੀ ਕਹਿੰਦੇ ਨੇ ਐਸੀ ਸੰਗਤ ਹੋਵੇ ਜਿਹਦੇ ਚਰਨਾਂ ਦੀ ਧੂੜ ਅਸੀਂ ਬਣ ਜਾਈਏ। ਕਿੱਡੀ ਵੱਡੀ ਗੱਲ ਹੈ ਪਿਆਰਿਓ। ਸੋ ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ ਪਿਆਰਿਓ। ਧਨਾਸਰੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਨੂੰ ਉਚਾਰਨ ਕੀਤਾ ਹੋਇਆ ਸ਼ਬਦ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਆਪ ਜੀ ਦਾ ਵੀ ਜੀਵਨ ਸਫਲਾ ਤੇ ਆਪ ਜੀ ਦੇ ਨਾਲ ਪਿਆਰਿਓ ਸਾਡਾ ਵੀ ਜੀਵਨ ਸਫਲਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।